ਤੁਸੀਂ ਫੇਰ ਚਾਹੁੰਦੇ ਹੋ ਕਿ ਪੰਜਾਬ ਦੇ ਮੁੰਡੇ ਗੈਂਗਸਟਰ ਬਣ ਜਾਣ, ਪੰਜਾਬ ਦੇ ਮੁੰਡੇ ਹਥਿਆਰ ਚੁੱਕ ਲੈਣ? ਇਹ ਪਹਿਲਾਂ ਸਭ ਤੁਹਾਡੀਆਂ ਦਿੱਤੀਆਂ, ਤੁਹਾਡੀਆਂ ਹੱਥਾਂ ਨਾਲ ਦਿੱਤੀਆਂ ਪੰਜਾਬ ਦੇ ਲੋਕ ਮੂੰਹ ਨਾ ਖੋਲ੍ਹਦੇ ਫਿਰਦੇ ਆ। ਬਹੁਤ ਦੁੱਖ ਦੇਖਿਆ ਪੰਜਾਬ ਦੇ ਲੋਕਾਂ ਨੇ। ਹੁਣ ਜੀ ਸਰ, ਹੁਣ ਇਹ ਚੀਜ਼ ਬਰਦਾਸ਼ਤ ਨਹੀਂ ਕੀਤੀ ਜਾਊਗੀ। ਹੁਣ ਜਿਹੜਾ ਵੀ ਬੰਦਾ ਸਮਾਜ ਵਿਰੋਧੀ ਅਨਸਰਾਂ ਨਾਲ, ਗੁੰਡਿਆਂ ਨਾਲ, ਗੈਂਗਸਟਰਾਂ ਨਾਲ ਜਿਹੜਾ ਵੀ ਬੰਦਾ ਆਪਣੇ ਸੰਬੰਧ ਰੱਖੂਗਾ, ਜਿਹੜਾ ਵੀ ਬੰਦਾ ਉਹਨਾਂ ਨੂੰ ਵਰਤੂਗਾ, ਉਹਦੇ ਖਿਲਾਫ ਕਾਰਵਾਈ ਹੋਊਗੀ। ਇਹ ਅਸੀਂ ਪਹਿਲਾਂ ਹੀ ਕਿਹਾ, ਅਸੀਂ ਨਹੀਂ ਬਰਦਾਸ਼ਤ ਕਰਾਂਗੇ ਕਿ ਪੰਜਾਬ ਨੂੰ ਤੁਸੀਂ ਦੁਬਾਰਾ ਜਿਹੜਾ ਉਹ ਧੱਕ ਕੇ ਫਿਰ ਉੱਥੇ ਲੈ ਜਾਓ ਜਿੱਥੋਂ ਪੰਜਾਬ ਨਿਕਲਿਆ। ਪੰਜਾਬ ਬਹੁਤ ਔਖੀ ਸਥਿਤੀ ਦੇ ਵਿੱਚੋਂ ਨਿਕਲਿਆ। ਪੰਜਾਬ ਇਸ ਵੇਲੇ ਤਰੱਕੀ ਦੇ ਰਾਹ ਦੇ ਉੱਤੇ ਆ, ਵਿਕਾਸ ਕਰ ਰਿਹਾ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ। ਤੁਸੀਂ ਪੰਜਾਬ ਨੂੰ ਵਿਕਾਸ ਦੀ ਲੀਹ ਤੋਂ ਲਾਹੁਣਾ ਚਾਹੁੰਦੇ ਹੋ। ਸੋ ਮੈਂ ਉਹਨਾਂ ਦੇ ਕੱਲ੍ਹ ਵਾਲੇ ਬਿਆਨਾਂ ਦੀ ਨਿੰਦਾ ਕਰਦਾ, ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਉਹਨਾਂ ਨੇ ਜਿਹੜੇ ਬਿਆਨ ਯੂਜ਼ ਕੀਤੇ। ਇੱਕ ਉਹਨਾਂ ਦੀ ਮੈਂ ਹੋਰ ਸੁਣ ਰਿਹਾ ਸੀਗਾ, ਉਹਨਾਂ ਨੇ ਕਿਹਾ ਕਿ ਮੇਰੇ ਅੰਦਰ ਬਾਪੂ ਬਾਦਲ ਦਾ ਖੂਨ ਹੈ। ਹਾਂ, ਇਹ ਪੱਕੀ ਗੱਲ ਹੈ ਕਿ ਉਹਨਾਂ ਅੰਦਰ ਬਾਪੂ ਬਾਦਲ ਦਾ ਖੂਨ ਹੈ। ਬਾਪੂ ਬਾਦਲ ਹੀ ਹੈ ਜਿਹਨੇ ਦੱਸਿਆ ਪਹਿਲਾਂ ਅਕਾਲੀ ਦਲ ਖਤਮ ਕੀਤਾ। ਬਾਪੂ ਬਾਦਲ ਨੇ ਪਹਿਲਾਂ ਬੜੇ ਬੜੇ ਲੀਡਰ ਜਿਹੜੇ ਤਲਵੰਡੀ ਟੌਹੜੇ ਵਰਗੇ ਸਾਰੇ ਨੁੱਕਰੇ ਲਾਤੇ। ਹੁਣ ਤੁਸੀਂ ਉਸੇ ਰਾਹ ਤੇ ਲੱਗੇ ਹੋ ਕਿਉਂਕਿ ਖੂਨ ਤੁਹਾਡੇ 'ਚ ਹੈ। ਬਾਪੂ ਬਾਦਲ ਹੀ ਹੈ ਜਿਹੜਾ ਕਦੀ ਅਕਾਲ ਤਖਤ ਸਾਹਿਬ ਨੂੰ ਪਹਿਲਾਂ ਆਪ ਇਨਕਾਰੀ ਹੋਇਆ ਸੀ। ਹੁਣ ਤੁਸੀਂ ਉਸੇ ਰਾਹ ਤੇ ਚੱਲ ਕੇ ਅਕਾਲ ਤਖਤ ਸਾਹਿਬ ਤੋਂ ਆਪਣੀਆਂ ਗਲਤੀਆਂ ਮੰਨ ਕੇ ਤੇ ਆਪਣੀਆਂ ਗਲਤੀਆਂ ਫੇਰ ਅਕਾਲ ਤਖਤ ਦਾ ਤੁਸੀਂ ਜਿਹੜਾ ਉਹਨੂੰ ਵੰਗਾਰਦੇ ਹੋ, ਤੁਹਾਡਾ ਕਦੀ ਭਲਾ ਨਹੀਂ ਹੋਣਾ। ਬਾਪੂ ਬਾਦਲ ਨੇ ਪੰਜਾਬ ਦਾ ਬੇੜਾ ਗਰਕ ਕੀਤਾ, ਬਾਪੂ ਬਾਦਲ ਨੇ ਪੰਜਾਬ ਨੂੰ ਲੁੱਟਿਆ, ਤੁਸੀਂ ਵੀ ਲੁੱਟ ਰਹੇ ਹੋ, ਉਹਦੀਆਂ ਨੀਤੀਆਂ ਤੇ ਚੱਲ ਰਹੇ ਹੋ। ਜੋ ਤੁਹਾਡੇ ਬਾਪ ਦੀਆਂ ਨੀਤੀਆਂ, ਤੁਸੀਂ ਉਹਨਾਂ ਨੀਤੀਆਂ ਨੂੰ ਹੀ ਲਾਗੂ ਕਰ ਰਹੇ ਹੋ, ਕੋਈ ਵੱਖਰੀਆਂ ਨਹੀਂ ਕਰ ਰਹੇ। ਇਸ ਕਰਕੇ ਜੋ ਬਾਪੂ ਬਾਦਲ ਨੇ ਕੀਤਾ, ਉਹ ਜਰਾ ਸੋਚਿਆ ਕਰੋ ਕਿ ਕੀਤਾ ਕੀ ਪੰਜਾਬ ਲਈ ਉਹਨਾਂ ਨੇ। ਪੰਜਾਬ ਨੂੰ ਇੱਥੋਂ ਤੱਕ ਪਹੁੰਚਾਉਣ ਵਾਲੇ ਕੌਣ ਨੇ? ਪੰਜ ਵਾਰ ਮੁੱਖ ਮੰਤਰੀ ਬਣੇ ਨੇ। ਇਸ ਕਰਕੇ ਤੁਹਾਡੇ ਅੰਦਰ ਖੂਨ ਕਿਹਦਾ ਕਿਹਦਾ ਨਹੀਂ। ਕਦੀ ਤੁਸੀਂ ਕਹਿੰਦੇ ਮੇਰੇ ਬਾਦਲ ਸਾਹਿਬ ਮੇਰੇ ਬਾਪ ਸਮਾਨ ਹੈ, ਕਦੀ ਤੁਸੀਂ ਕਹਿੰਦੇ ਮੇਰੇ ਖੂਨ ਆ, ਖੂਨ ਤੁਹਾਡੇ ਠੀਕ ਹੈ, ਉਹੀ ਕੰਮ ਕਰ ਰਹੇ ਹੋ ਤੁਸੀਂ ਜੋ ਕਰਦੇ ਸੀਗੇ, ਉਹੀ ਕੰਮ ਤੁਸੀਂ ਅੱਜ ਸ਼ੁਰੂ ਕੀਤੇ ਆ। ਉਹੀ ਕੰਮ ਉਹਨਾਂ ਨੇ ਪਹਿਲਾਂ ਕੀ ਕੀਤਾ ਸੀਗਾ? ਪੰਜਾਬ ਦੇ ਹਾਲਾਤ ਖਰਾਬ ਕਰਾਏ, ਪੰਜਾਬ ਦੇ ਮੁੰਡਿਆਂ ਨੂੰ, ਪੰਜਾਬ ਦੇ ਲੋਕਾਂ ਦੇ ਬੱਚਿਆਂ ਨੂੰ ਮਰਜੀਵੇ ਬਣਾ ਕੇ ਉਹਨਾਂ ਦੇ ਹੱਥਾਂ 'ਚ ਹਥਿਆਰ ਫੜਾਏ, ਆਪਣੇ ਬੱਚੇ ਤੁਹਾਨੂੰ ਤੇ ਆਪਣੇ ਭਤੀਜੇ ਨੂੰ ਪੜ੍ਹਨ ਬਾਹਰਲੇ ਦੇਸ਼ਾਂ 'ਚ ਭੇਜਤਾ। ਆਪ ਬਚ ਗਏ, ਪੰਜਾਬ ਦੇ ਪੁੱਤ ਜਿਹੜੇ ਉਹ ਮਰ ਗਏ ਸਨ। ਪੰਜਾਬ ਦੇ ਪੁੱਤਾਂ ਨੂੰ ਕਿਹੜੇ ਰਾਹ ਪਾਇਆ ਹੈ? ਉਸੇ ਰਾਹ ਹੁਣ ਤੁਸੀਂ ਪਾਉਣਾ ਚਾਹੁੰਦੇ ਹੋ। ਇਹ ਜਿਹੜੀ ਗੈਂਗਸਟਰਾਂ ਦੀ ਪੋਲਿਟਿਕਸ ਤੁਸੀਂ ਕਰ ਰਹੇ ਹੋ, ਇਹ ਪੰਜਾਬ 'ਚ ਨਹੀਂ ਕਰਨ ਦਿੱਤੀ ਜਾਊਗੀ, ਭਾਵੇਂ ਜੋ ਮਰਜ਼ੀ ਹੋ ਜਾਏ। ਅਸੀਂ ਇਹਦੀ ਲੜਾਈ ਲੜਾਂਗੇ। ਅਸੀਂ ਗੈਂਗਸਟਰਾਂ ਨੂੰ ਪੰਜਾਬ ਦੇ ਅੰਦਰ ਕਿਸੇ ਵੀ ਤਰ੍ਹਾਂ ਦਾ ਅਮਨ ਕਾਨੂੰਨ ਭੰਗ ਨਹੀਂ ਕਰਨ ਦਿਆਂਗੇ ਔਰ ਜਿਹੜਾ ਬੰਦਾ ਉਹਨਾਂ ਨੂੰ ਸ਼ੈਲਟਰ ਕਰੂਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ। ਮੈਂ ਇਹ ਤੁਹਾਨੂੰ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਪੰਜਾਬ ਨੂੰ ਕਦੇ ਇੰਨਾ ਕਮਜ਼ੋਰ ਨਾ ਸਮਝੋ ਕਿ ਜੋ ਤੁਸੀਂ ਕਹੋਗੇ ਉਹ ਹੋਊਗਾ। ਪੰਜਾਬ ਇੰਨਾ ਕਦੀ ਵੀ ਕਮਜ਼ੋਰ ਨਹੀਂ। ਪੰਜਾਬ ਹਮੇਸ਼ਾ ਲੜਦਾ ਰਿਹਾ, ਲੜਦਾ ਰਹੂਗਾ। ਪੰਜਾਬ ਸਰ ਨਾ ਕਿਸੇ ਕੋਲੋਂ ਕਦੀ ਦੱਬਿਆ, ਨਾ ਦੱਬਿਆ ਜਾਣਾ।